ਇਹ ਝਾੜੂ ਕਿੱਦਾਂ ਫਿਰਨ ਡਿਆ ਵਾ? ਹੈਂ, ਇਹ ਤੋੜਨਾ ਝਾੜੂ? ਕਿੱਦਾਂ ਡਈ ਉਹਨੂੰ ਚੁੱਕ ਚੁੱਕ ਮਾਰਨ ਥੱਲੇ ਘਸਾ ਘਸਾ ਕੇ, ਹੈਂ? ਏਦਾਂ ਝਾੜੂ ਫੇਰੀਦਾ ਵਾ?
ਮੇਰੇ ਕੋਲ ਤੇ ਇਦਾਂ ਹੀ ਫਿਰਦਾ ਵਾ, ਤੇ ਜੇ ਨਹੀਂ ਨਾ ਤੇ ਆਪ ਲਾ ਲਓ, ਨਹੀਂ ਪਸੰਦ ਆਉਂਦਾ ਤੇ।
ਅੱਛਾ ਅੱਛਾ, ਗਾੜੀ ਜ਼ਬਾਨ ਵੇਖ ਲੜਾਉਂਦੀ ਕਿੱਦਾਂ ਗਾੜੀ, ਹੈਂ? ਆਪ ਲਾ ਲੋ। ਤੁਹਾਨੂੰ ਕੱਲ ਹੀ ਰੱਖਿਆ ਵਾ? ਤੁਸੀਂ ਕੱਲ ਹੀ ਇੱਥੇ ਘਰ ਦੇ ਵਿੱਚ ਆਈਆਂ ਜੇ।
ਅਸੀਂ ਝਾੜੂ ਲਾਉਣ ਵਾਸਤੇ ਲੈਂਦੀਆਂ ਵਾ?
ਤੇ ਝਾੜੂ ਲਾਉਣਾ ਨੀ, ਘਰ ਦਾ ਕੰਮ ਕਰਨਾ ਨੀ ਤੁਹਾਂ?
ਬਸ ਇਸੇ ਕੰਮ ਵਾਸਤੇ ਤੇ ਆਂਦਾ ਵਾ ਵੀ ਲੰਗਰ ਪਕਾਈ ਜਾਓ ਤੇ ਸਫਾਈਆਂ ਕਰੀ ਜਾਓ।
ਤੇ ਸਾਨ ਕਰਨਾ ਵਾ, ਕਰਨਾ ਨੀਗਾ? ਲੰਗਰ ਵੀ ਪਕਾਉਣਾ ਤੇ ਸਫਾਈਆਂ ਵੀ ਕਰਨੀਆਂ ਨੇ।
ਕਰਨੀਆਂ ਵਾ ਸਫਾਈਆਂ।
ਜਿੱਥੇ ਖਾਣਾ ਰਹਿਣਾ ਸਭ ਕੁਝ ਕਰਨਾ, ਉੱਥੇ ਸਭ ਕੁਝ ਹੀ ਕਰਨਾ ਪੈਂਦਾ ਵਾ। ਆਹ ਚੰਗੀ ਗੱਲ ਆ, ਹੈਂ? ਝਾੜੂ ਹੀ ਚੁੱਕ ਚੁੱਕ ਮਾਰੀ ਜਾਂਦੀ, ਤੀਜੇ ਕੁ ਦਿਨ ਮੈਂ ਝਾੜੂ ਲਿਆ ਕੇ ਦਿੰਦੀ ਰਹਿੰਦੀ ਆ। ਵਿਹਲੀਆਂ ਨਾ ਹੋਣ ਤੇ ਕਿੱਦਾਂ ਕੰਮ ਕਰਦੀਆਂ ਫਿਰਦੀਆਂ ਨੇ ਵੇਖੋ, ਹੈਂ? ਜੇ ਇੰਨੀ ਗੱਲ ਕਹੀ ਆ, ਮੱਤ ਦੀ ਗੱਲ ਕਹੀ ਆ ਵੀ ਇਸ ਤਰ੍ਹਾਂ ਝਾੜੂ ਨਹੀਂ ਫੇਰੀਦਾ, ਏਦਾਂ ਟੁੱਟ ਜਾਂਦੀਆਂ ਨੇ ਤੀਲਾਂ, ਹੈਂ? ਤੇ ਸੁੱਟ ਕੇ ਝਾੜੂ ਤੇ ਉਹਦੇ ਪਿੱਛੇ ਤੁਰ ਪਈ ਆ। ਹੈ ਕੋਈ ਗੱਲ ਕਰਨ ਵਾਲੀ? ਇਹ ਤੇ ਗੱਲ ਨਹੀਂ ਕਰਨ ਦਿੰਦੀਆਂ ਇਹ। ਏਦਾਂ ਕਰਦੀਆਂ ਨਵਾਂ ਧੀਆਂ, ਇਹਨਾਂ ਤੇ ਹੱਦ ਕੀਤੀ ਆ। ਦੋਵੇਂ ਜਣੀਆਂ ਇੱਕੋ ਜਿਹੀਆਂ ਰਲੀਆਂ ਨੇ, ਕਿਸੇ ਨੂੰ ਸੁਣਦੀਆਂ ਗਿਣਦੀਆਂ ਨਹੀਂ। ਜੇ ਬਹੁਤੀ ਗੱਲ ਆ ਤੇ ਪੇਕੇ ਚੱਲ ਜਾਓ, ਚੁੱਪ ਕਰਕੇ ਜਾਓ, ਉੱਥੇ ਜਾ ਕੇ ਵੇਖਾਂਗੇ ਤੁਹਾਨੂੰ ਰਾਜ ਤੇ ਬਾਲ ਕੇ ਖਵਾਲਦੇ ਤੁਹਾਡੇ ਮਾਂ ਪਿਓ। ਝਾੜੂ ਨਹੀਂ ਫੇਰਨਾ, ਅਸੀਂ ਰੋਟੀਆਂ ਪਕਾਈਏ, ਅਸੀਂ ਝਾੜੂ ਫੇਰ ਸਾਨ ਕਰਨਾ ਤੁਹਾਂ? ਝਾੜੂ ਨਹੀਂ ਫੇਰਨਾ ਤੇ ਇਹਨਾਂ ਨੂੰ ਰਾਜ ਤੇ ਬਾਲ ਦਓ ਅੰਦਰ ਤੇ ਮੈਂ ਝਾੜੂ ਫੇਰਾਂ। ਤੁਸੀਂ ਜਾਓ, ਮੈਂ ਆਪੇ ਭਾਵੇਂ ਆਪ ਫੇਰਾਂ ਭਾਵੇਂ ਕਿਸੇ ਕੋ ਫਰਾਵਾਂ। ਤੁਸੀਂ ਜਾਓ ਵੇਖੋ ਦਸ ਦਿਨ ਮਹੀਨਾ ਰਹਿ ਕੇ ਕਿੰਨਾ ਕੁ ਤੁਹਾਨੂੰ ਰਾਜ ਤੇ ਬਾਲ ਕੇ ਖਵਾਲਦੀਆਂ ਤੁਹਾਡੀਆਂ ਮਾਵਾਂ ਵੀ ਤੇ ਭਰਾ ਭਰਜਾਈਆਂ ਵੀ। ਫੇਰ ਪਤਾ ਲੱਗੂ, ਵੇਖੀ ਆਉਂਦੀਆਂ ਕਿ ਨਹੀਂ ਦੌੜੀਆਂ ਘਰ ਨੂੰ।
ਹਰੇ ਕੀ ਭੂੰਡ ਖਾਦੇ ਮਾਈ ਨੇ ਸਿਰਸਰੇ, ਕਿੱਦਾਂ ਡਈ ਰੌਲਾ ਪਾਉਣ, ਦਿਵਾਲੇ ਹੋਈ ਆ। ਜੇ ਕਿਤੇ ਮੇਰੇ ਨਾਲ ਏਦਾਂ ਬੋਲਦੀ ਤੇ ਮੈਂ ਸਿਰ ਹੀ ਪਾੜ ਦੇਣਾ ਸੀ ਫੜ ਕੇ।
ਪ੍ਰਭ,
ਆਏ ਹਾਏ ਭੈਣ ਜੀ, ਅਕਸਰ ਸਿਰ ਕੀ ਖਾਦਾ ਮਾਤਾ ਨੇ?
ਖਾਣਾ ਕੀ ਆ? ਹੈ ਆ ਝਾੜੂ ਲਾਉਣ ਡਈ ਆ ਤੇ ਦਿਵਾਲੇ ਹੋ ਗਈ ਮੇਰੇ, ਗਾਲੀ ਪੈ ਗਈ ਮੇਰੇ।
ਕੀ ਹੋਇਆ ਕੀ ਆ? ਨਹੀਂ ਤੇ ਝਾੜੂ ਚੁੱਕ ਕੇ ਮਾਰਨਾ ਗਾੜੀ, ਕਹਿਣਾ ਫੇਰ ਲਾਪੇ।
ਮਾਰਾ ਹੀ ਆ, ਮਾਰਾ ਹੀ ਆ।
ਆਹੋ, ਇਹਨੂੰ ਨਾ ਹੁਣ ਜ਼ਿਆਦਾ ਹੀ ਗੱਲਾਂ ਆਉਣ ਲੱਗ ਪਈਆਂ ਵਾਂ, ਇਹ ਜ਼ਿਆਦਾ ਭੂਏ ਚੜ ਗਈ ਆ।
ਆਹੋ ਆਹੋ, ਜ਼ਿਆਦਾ ਹੀ ਚੜ ਗਈ ਆ।
ਆਹੋ,
ਤੈਨੂੰ ਮੈਂ ਕੀ ਦੱਸਾਂ, ਹੈ ਜੇ ਕੱਪੜਾ ਲੀੜਾ ਮੰਗੀਏ ਤੇ ਕੁੜੀ ਦੇ ਮੁੱਠਾਂ 'ਚ ਪੈਸੇ ਦੇ ਦਿੰਦੀ ਆ। ਕੀ ਗੱਲ ਵਾ, ਅਸੀਂ ਇੱਥੇ ਕੰਮ ਕਰਨ ਵਾਸਤੇ ਲੈਂਦੀਆਂ ਵਾ?
ਗੁੱਸਾ ਤੇ ਆਉਂਦਾ ਹੀ ਆ ਫਿਰ। ਤੇ ਜੇ ਝਾੜੂ ਫੇਰੋ, ਕੋਈ ਹੋਰ ਕੰਮ ਕਰੋ, ਤੇ ਉਹਦੇ ਵਿੱਚ ਇਹਨੇ ਨੁਕਸ ਛਾਂਟੀ ਜਾਣੇ ਛਾਂਟੀ ਜਾਣੇ, ਤੁਸੀਂ ਏਦਾਂ ਕਰਨ ਡਈਆਂ ਜੇ, ਤੁਸੀਂ ਏਦਾਂ ਕਰਨ ਡਈਆਂ ਜੇ।
ਆਹੋ,
ਤੇ ਜੇ ਨਹੀਂ ਪਸੰਦ ਆਉਂਦੇ ਤੇ ਆਪ ਫੜ ਕੇ ਕਰ ਲਿਆ ਕਰ, ਨਾਲੇ ਸਾਨੂੰ ਵੀ ਜਾਚ ਆ ਜੇ ਕਿੱਦਾਂ ਕਰੀਦਾ ਵਾ।
ਪਤਾ ਕੀ ਕਹਿਣ ਡਈ ਸੀਗੀ?
ਹਾਂ,
ਆਂਦੀ ਆਪਣੇ ਪੇਕੇ ਚਲ ਜਾਓ। ਆਹੋ
ਅੱਛਾ, ਕਿਹਾ ਆਹੋ ਅਸੀਂ ਚੱਲ ਜਾਣੇ ਪੇਕੇ ਤੇ ਤੂੰ ਆਪਣੀ ਧੀ ਨੂੰ ਇੱਥੇ ਵਾੜ ਲਾ।
ਆਹੋ, ਇਹੋ ਹੀ ਗੱਲ ਵਾ ਕਿ ਮੈਨੂੰ ਤੇ ਨਾ
ਇਹੋ ਕੰਮ ਹੀ ਹੋਣਾ ਵਾ, ਹੋਰ ਕੀ ਹੋਣਾ ਵਾ ਹੁਣ ਕਹਿ। ਆਹੋ ਨਾ ਭੈਣ ਜੀ, ਮੈਨੂੰ ਤੇ ਇੱਕ ਗੱਲ ਸਮਝ ਨਹੀਂ ਆਉਂਦੀ। ਉਧਰੋਂ ਪੈਸੇ ਲੈ ਗਈ ਮੁੱਠ ਵਿੱਚ ਦੇ ਤੇ ਉਹਦੇ, ਤੇ ਨਾ ਨਾ ਉੱਗੂ ਨਾ ਸੁੱਗੂ, ਤਿੰਨ ਚਾਰ ਦਿਨ ਹੋ ਗਏ ਗਈ ਨੂੰ।
ਪਤਾ ਕੀ ਗੱਲ ਆ, ਇਸੇ ਗੱਲ ਦੀ ਤੇ ਮੈਨੂੰ ਸੋਚ ਮਾਰਨ ਡਈ ਆ। ਇਸੇ ਕਰਕੇ ਮੈਨੂੰ ਵੀ ਗੁੱਸਾ ਚੜਿਆ ਸੀ ਜਦੋਂ ਮੈਂ ਮਾਤਾ ਵੇਖੀ ਨਾ ਸਾਹਮਣੇ ਬੈਠੀ, ਮੈਂ ਵੀ ਚੰਗਾ ਵਟ ਵਟ ਝਾੜੂ ਮਾਰਿਆ।
ਮੈਨੂੰ ਤਾਂ ਲੱਗਦਾ ਵਾ ਉਹ ਪੈਸੇ ਤਾਂ ਰਗੜ ਗਈ ਹੋਣੀ ਆ, ਖਾ ਪੀ ਲਿਆ ਹੋਣਾ ਦੋਵਾਂ ਜੀਆਂ ਰਲ ਕੇ, ਤਾਂ ਮਾਈ ਨੂੰ ਹੌਲੀ ਜਿਹੀ ਕਹਿ ਦੇਣਗੇ।
ਆਹੋ, ਪਤਾ ਕੀ ਗੱਲ ਵਾ, ਸਾਡੇ ਘਰੋਂ ਹੀ ਗਿਆ ਸਭ ਕੁਛ, ਘਾਟਾ ਤੇ ਪਿਆ ਵਾ ਸਾਨੂੰ, ਉਹਨੂੰ ਕੀ? ਉੱਥੇ ਤੱਕ ਜਾਂਦਾ ਜਾਂਦਾ ਆਪਣੀ ਸ਼ਾਪਿੰਗ ਕਰ ਗਿਆ ਹੋਣਾ ਵਾ, ਲਾਲਚੀ ਕਿਸੇ ਥਾਂ ਦਾ। ਹੈ ਕਿੱਦਾਂ ਫਟਾਫਟ ਪੈਸੇ ਫੜ ਕੇ ਜੇਬ 'ਚ ਪਾ ਲਏ ਤੇ ਉਲਟਾ ਹੋਟਲ ਤੇ ਆ ਕੇ ਰੋਟੀਆਂ ਵੀ ਖਾ ਲਈਆਂ ਹੈ। ਇਹ ਤੇ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਣਾ ਆਂਦਾ ਵਾ।
ਭੈਣ ਜੀ, ਸ਼ਰਮ ਤੈਨੂੰ ਮਾਸਾ ਵੀ ਨਹੀਂ ਹੈਗੀ। ਕਰਤੂਤਾਂ ਤੇ ਏਡੀਆਂ ਮਾੜੀਆਂ ਵਾ ਨਾ, ਗੱਲ ਨਹੀਂ ਕਰਨ ਵਾਲੀ। ਪਰ ਕਰੀਏ ਕੀ, ਮਾਰ ਤਾਂ ਉੱਥੇ ਵੱਜਦੀ ਆ। ਜਿਹੜੀ ਜ਼ਮੀਨ ਵਾ ਉਹ ਸਾਰੀ ਮਾਈ ਦੇ ਨਾਂ ਵਾ, ਤੇ ਜੇ ਆਪਾਂ ਕੁਝ ਕਰਦੇ ਆ ਫੇਰ ਇਹਨੇ ਕਹਿਣਾ ਮੈਂ ਤੁਹਾਨੂੰ ਦੇਣਾ ਕੱਖ ਨਹੀਂ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੰਨਾ ਚਿਰ ਏਦਾਂ ਨੂੰ ਬਰਦਾਸ਼ਤ ਕਰਨਾ ਪੈਣਾ ਵਾ। ਜੀ ਆਹ ਵੇਖ ਕਿੱਦਾਂ ਡਿੱਪਰ ਡਿੱਪਰ ਵੇਖਣ ਡਈ ਮਾਤਾ।
ਵੇਖ ਤੂੰ, ਵੇਖ ਕਿੱਦਾਂ ਹੱਥ ਮਾਰ ਮਾਰ ਗੱਲਾਂ ਕਰਨ ਡਈਆਂ ਨੇ।
ਹੁਣ ਪਤਾ ਨੀ ਕੀ ਨਵਾਂ ਇਹਨੇ ਚੰਨ ਚੜਨਾ।
ਅਰੇ ਕੀ ਗੋਰੀਆਂ ਗੁੰਦਦੀਆਂ ਫਿਰਦੀਆਂ ਨੇ, ਚੁਗਲੀਆਂ ਤੋਂ ਸਿਵਾਏ ਤੇ ਕੰਮ ਕੋਈ ਨਹੀਂ, ਤੇ ਕੰਮ ਕਰਨ ਲੱਗੀਆਂ ਰੋਂਦੀਆਂ ਨੇ, ਸਾਡੇ ਕੋਲ ਨੀ ਝਾੜੂ ਲੱਗਦਾ, ਸਾਡੇ ਕੋਲ ਨੀ ਰੋਟੀ ਪੱਕਦੀ। ਹੈਂ, ਏਦਾਂ ਚੰਗੀਆਂ ਭਲੀਆਂ ਨੇ ਕੰਮ ਕਰਨ ਨੂੰ। ਵੇਖ ਕਿੱਦਾਂ ਗੱਲਾਂ ਕਰਦੀਆਂ ਨੇ ਇੱਕ ਦੂਜੀ ਵੱਲ ਵੇਖ ਵੇਖ ਕੇ, ਚਵੜ ਚਵੜ ਬੋਲਣ ਡਈਆਂ ਨੇ, ਕਿੱਡੀਆਂ ਵੱਧ ਨੇ। ਹੈਂ, ਆ ਲੈਂਦੇ ਇਹਨਾਂ ਨੂੰ ਜਰਾ ਕੁ ਮੇਰੇ ਲਾਗੇ, ਤੇ ਨਾ ਮੁੰਡੇ ਅੱਜ ਆਉਂਦੇ ਆ ਨਾ, ਕੁਛ ਨੀ ਅੱਜ ਉਹਨਾਂ ਨੂੰ ਬਾਲ ਕੇ ਸਾਰੀ ਗੱਲ ਕਰਨੀ ਆ ਤੇ ਆਹ ਕੁਛ ਕਰਦੀਆਂ ਹੀ ਆ ਕਰਦੀਆਂ ਤੁਹਾਡੀਆਂ, ਫੇਰ ਨਾ ਕੱਲ ਨੂੰ ਆਖਿਓ ਮੇਰੇ ਕੋਲ ਕੀ ਲੈ ਲੈਣਾ ਫਿਰ ਏਦਾਂ ਕਰਨਗੀਆਂ ਤੇ। ਭੂਏ ਚੜੀਆਂ ਜ਼ਿਆਦਾ ਹੀ ਜਰਾ ਕੁ, ਜ਼ੁਬਾਨਾਂ ਕਿੱਡ ਕਿੱਡੀਆਂ ਵਧੀਆਂ ਇਹਨਾਂ ਦੀਆਂ, ਏਕਾ ਕਰਕੇ ਬੈਠੀਆਂ ਚੁਗਲੀਆਂ ਕਰਨ ਨੂੰ। ਹੈਂ, ਹੱਦ ਹੋਈ ਇਹਨਾਂ ਵਾਲੀ। ਕਰਨੀ ਇਹਨਾਂ ਦਾ ਇਲਾਜ ਅੱਜ, ਮੁੰਡਿਆਂ ਨੂੰ ਦੱਸ ਕੇ ਨਾ ਸਾਰੀ ਗੱਲ, ਫੇਰ ਹੀ ਇਹਨਾਂ ਦਾ ਇਲਾਜ ਕਰਾਉਣੀ ਆ, ਏਦਾਂ ਨੀ ਇਹਨਾਂ ਹਟਣਾ। ਨਹੀਂ ਆ ਵੇਖ ਤੂੰ, ਜੇ ਮੈਂ ਕਹਿ ਹੀ ਦਿੱਤਾ ਵੀ ਕੁੜੀਏ ਝਾੜੂ ਚੱਜ ਨਾ ਫੇਰ, ਤੇ ਝਾੜੂ ਸੁੱਟ ਕੇ ਤੇ ਉਹ ਉੱਥੇ ਜਾ ਕੇ ਚੁਗਲੀਆਂ ਕਰਨ ਡਈਆਂ ਨੇ।
ਹਟਦੀ ਨੀ।
ਆ ਜਾਓ ਹੁਣ ਇੱਧਰ, ਕੰਮ ਵੀ ਕੋਈ ਕਰ ਲਓ, ਰੱਜੀਆਂ ਨੀ ਚੁਗਲੀਆਂ ਕਰਕੇ ਅਜੇ, ਕਿੰਨੀਆਂ ਕੁ ਕਰਨੀਆਂ ਜੇ?
ਆ ਜੰਨੇ ਆ ਜੰਨੇ ਆ, ਆਪਾਂ ਹੀ ਕਰਨਾ ਵਾ, ਤੁਸੀਂ ਨੀ ਉੱਠ ਕੇ ਕਰਨਾ।
ਆ ਅਜੇ ਕੋਈ ਫਰਕ ਰਹਿ ਗਿਆ?
ਭੈਣ ਜੀ ਚੱਲੀਏ ਤੇ ਦੋ ਹੱਥ ਨਾਲ ਅੱਜ ਕਰ ਹੀ ਲਈਏ ਮਾਤਾ ਨਾਲ।
ਫਰਕ ਰਹਿ ਗਿਆ ਕੋਈ ਚੁਗਲੀਆਂ ਦਾ? ਹੱਦ ਹੋਈ ਤੁਹਾਡੇ ਵਾਲੀ।
ਚੱਲ ਹਾਂ ਲੂਣ ਦੇ ਦੇ ਜਰਾ ਕੁ।
ਇਹਨੇ ਇੱਦਾਂ ਹੀ ਰਹਿਣਾ ਵਾ। ਚੱਲ
ਨਹੀਂ ਦੱਸਣਾ ਕੀ ਆ, ਤੁਸੀਂ ਜੋ ਕਦੀ ਉਹ ਨੁਕਰੇ ਖਲੋਂਦੀਆਂ, ਕਦੀ ਉਹ ਨੁਕਰੇ ਖਲੋਂਦੀਆਂ ਤੇ ਚੁਗਲੀਆਂ ਕਰਦੀਆਂ ਜੇ।
ਹਾਂਜੀ ਦੱਸੋ,
ਜਿਹੜੀ ਗੱਲ ਕਰਨੀ ਤੇ ਬਹਿ ਕੇ ਮੇਰੇ ਨਾਲ ਕਰੋ, ਮੇਰੇ ਮੂੰਹ ਤੇ ਕਰੋ ਹਾਂ ਗੱਲ, ਪਤਾ ਲੱਗੇ।
ਤੇ ਭੈਣ ਜੀ ਏਦਾਂ ਕਰ, ਬਹਿ ਹੀ ਜਾ, ਲੈ ਕਰ ਗੱਲ ਜਿਹੜੀ ਕਰਨੀ ਆ ਫਿਰ।
ਆਹ ਆਹੋ
ਜੇ ਗੱਲ ਹੀ ਕਰਨੀ ਆ ਤੇ ਫਿਰ ਕਰ ਹੀ ਲਓ ਚੰਗੀ ਤਰ੍ਹਾਂ ਅੱਜ।
ਆ ਤੇ ਕਰੋ ਗੱਲ ਕਰੋ, ਮੈਂ ਕੋਈ ਡਰ ਨਹੀਂ ਤੁਹਾਡੇ ਕੋਲ।
ਆ
ਕਦੀ ਦੱਸਣੀ ਆ?
ਹੂੰ
ਦੱਸਦੀ ਆ ਗੱਲ ਫਿਰ?
ਕਰ ਕਰ ਭੈਣ ਜੀ, ਕਰਨੀ ਪੈਣੀ ਆ।
ਨਹੀਂ ਉਦਾਂ ਤਾਂ ਸਾਨੂੰ ਕਹਿੰਦੇ ਜੇ ਵੀ ਸਾਰਾ ਦਿਨ ਘਰ ਵਿੱਚ ਮਰੋ ਤੁਸੀਂ, ਕੰਮ ਸਾਰਾ ਦਿਨ ਤੁਸੀਂ ਕਰੋ ਦੋਵੇਂ ਜਾਣੀਆਂ, ਹੈਂ।
ਹੂੰ ਅੱਛਾ।
ਤੇ ਜਦੋਂ ਕੋਈ ਕੱਪੜੇ ਲੀੜੇ ਦੀ ਵਾਰੀ ਆਉਂਦੀ ਆ ਉਦੋਂ ਫੋਨ ਕਰਕੇ ਆਪਣੀ ਧੀ ਨੂੰ ਸੱਦ ਲੈਂਦੇ ਜੇ ਤੇ ਉਹਦੇ ਮੁੱਠ 'ਚ ਦੇ ਦਿੰਦੇ ਜੇ ਬੋਬਾ ਵੀ ਲੈ ਫੜ ਜਾ, ਤੇ ਇਹਨਾਂ ਨੂੰ ਵੀ ਲਿਆ ਦੇ ਤੇ ਆਪਣੇ ਵੀ ਲੈ ਆ। ਅਗਲੀ ਨੇ ਪੈਸੇ ਫੜੇ ਤੇ ਚਾਹੇ ਪਾਏ ਆਪਣੇ ਘਰ ਵਾਲੇ ਦੀ ਜੇਬ ਵਿੱਚ ਤੇ ਲੈ ਕੇ ਤੇ ਗਾਂਹ ਉੱਡ ਗਈ, ਹੈ। ਨਾ ਕੋਈ ਸੂਟ ਨਾ ਕੋਈ ਗੱਲ ਨਾ ਕੋਈ ਬਾਤ।
ਨਾ ਨਾਲੇ ਗੱਲ ਸੁਣੋ, ਵੀ ਅਸੀਂ ਨਿਆਣੀਆਂ ਵਾਂ, ਜੇ ਸਾਨੂੰ ਲੀੜਾ ਕੱਪੜਾ ਲੈ ਕੇ ਦੇਣਾ ਵਾ ਤੇ ਸਾਡੀ ਮਰਜ਼ੀ ਕੋਈ ਵੀ ਨਹੀਂ ਆ।
ਹੂੰ
ਤੁਸੀਂ ਸਾਨੂੰ ਪੈਸੇ ਦਿਓ ਜਿੰਨੇ ਸਰਦੇ ਬਣਦੇ ਆ, ਅਸੀਂ ਆਪਣੀ ਮਰਜ਼ੀ ਜਾ ਕੇ ਬਣਾ ਲਈਏ। ਉਹ ਵਿੱਚ ਵਿਚੋਲਣ ਵਾ ਜਿਹਨੂੰ ਹਰ ਵਾਰੀ ਸੱਦ ਲੈਂਦੇ ਹੁੰਦੇ ਜੇ।
ਉਹ ਇਹ ਘਰ ਦੀ ਆ ਧੀ, ਉਹ ਸਾਂਝੀ ਆ,
ਤੇ ਸਾਂਝੇ ਤੁਹਾਨੂੰ ਵੱਖਰੇ ਦੇ ਦਿਆ ਕਰੋ, ਦੇਣੇ ਤੇ ਹੁੰਦੇ ਹੀ ਆ, ਤੇ ਸਾਹਮਣੇ ਦਿਆ ਕਰੋ।
ਤੇ ਦੇਣੇ ਹੀ ਆ, ਮੈਨੂੰ ਕੋਈ ਡਰ ਪਿਆ ਵਾ? ਮੇਰਾ ਮੇਰੀ ਧੀ ਆ, ਮੈਂ ਜਿੰਨੇ ਮਰਜ਼ੀ ਦੇਵਾਂ, ਤੁਹਾਨੂੰ ਕੀ ਲੱਗੇ?
ਤੇ ਜਿਹੜੇ ਸਾਡੇ ਹੁੰਦੇ ਆ ਸਾਡੇ ਲੀੜੇ ਕੱਪੜੇ ਵਾਸਤੇ, ਉਹ ਤੇ ਸਾਨੂੰ ਫੜਾਇਆ ਕਰੋ। ਆਹ ਤੇ ਗੱਲ ਗਲਤ ਵਾ ਨਾ, ਤੇਰੇ ਗੁੱਸਾ ਤੇ ਆਉਂਦਾ ਹੀ ਆ ਮਨ ਵਿੱਚ।
ਆਹ ਨਹੀਂ ਅੱਗੇ ਤੇ ਤੁਸੀਂ ਨੰਗੀਆਂ ਫਿਰਨ ਡਈਆਂ ਜੇ, ਆ ਵੰਨ ਸਵੰਨੇ ਪਾਉਂਦੀਆਂ, ਕਿੱਥੋਂ ਪਾਉਂਦੀਆਂ ਜੇ? ਹੈਂ,
ਵੇਖਾਂ
ਤੇ ਆਪਣੇ ਘਰੋਂ ਹੀ ਪਾਉਣੇ ਆ, ਹੋਰ ਕਿੱਥੇ ਬਾਟਾ ਫੜ ਕੇ ਸੜਕ ਤੇ ਖਲੋ ਜਾਈਏ।
ਨਹੀਂ ਘਰੋਂ ਪਾਉਣੇ ਤੇ ਫਿਰ ਗੱਲਾਂ ਕਿਉਂ ਕਰਦੀਆਂ ਜੇ?
ਗੱਲਾਂ ਹੀ ਇਹ ਕਰਦੇ ਆ ਵੀ ਜਿਹੜੇ ਸਾਡਾ ਹਿੱਸਾ ਬਣਦਾ ਵਾ ਨਾ, ਸਾਨੂੰ ਸਾਡੇ ਹੱਥ 'ਚ ਫੜਾਇਆ ਕਰੋ।
ਆਹ
ਹਜ਼ਾਰ ਦੇਣਾ, ਦੋ ਹਜ਼ਾਰ ਦੇਣਾ, ਪੰਜ ਹਜ਼ਾਰ ਦੇਣਾ ਭਾਵੇਂ, ਠੀਕ ਵਾ ਨਾ?
ਅੱਛਾ,
ਤੁਸੀਂ ਲੈ ਕੇ ਤੇ ਉਹਦੇ ਹੱਥ 'ਚ ਫੜਾ ਦਿੰਦੇ ਜੇ। ਉਹ ਮਹਾਰਾਣੀ ਚਾਰ ਪੰਜ ਦਿਨ ਹੋ ਗਏ, ਨਾ ਕੋਈ ਫੋਨ ਨਾ ਤਾਂ ਨਾ ਪਤਾ, ਗਾਂਹ ਗਈ ਡਾਰੀ ਮਾਰ ਗਈ ਆ।
ਕਈ ਕੰਮ ਹੁੰਦੇ ਆ ਘਰਾਂ ਦੇ ਵਿੱਚ, ਕੀ ਪਤਾ ਉਹਦਾ ਟਾਈਮ ਨਹੀਂ ਲੱਗਾ, ਆਪੇ ਆ ਜਾਊਗੀ।
ਉਦਣ ਤੇ ਬੜੀ ਛੇਤੀ ਕੰਮ ਟਾਈਮ ਲੱਗ ਗਿਆ ਸੀਗਾ, ਦੋਵੇਂ ਜੀ ਆ ਗਏ ਸੀ ਦਵਾ ਦਵ। ਆਈ ਵੀ ਮੋਟਰਸਾਈਕਲ ਤੇ, ਮੇਰੇ ਨਾਲ ਨਾ ਚੱਲ ਜੇ ਕੋਈ ਵੀ।
ਮੈਂ ਦੱਸਨੀ ਆ ਪ੍ਰਭ ਤੈਨੂੰ, ਹੁਣ ਉਹ ਪੈਸੇ ਲੈ ਗਿਆ ਵਾ ਨਾ, ਅਗਲਿਆਂ ਨੇ ਕਹਿਣਾ ਸਾਨੂੰ ਲੋੜ ਹੀ ਵਰਤ ਲਏ ਆ, ਤੇ ਕੀ ਕਹਿਣਾ
ਹੂੰ
ਹਾਂ,
ਸਾਡੇ ਵਰਗਿਆਂ ਨੇ ਕੀ ਕਹਿਣਾ? ਅਸੀਂ ਤੇ ਰਹਿ ਗਈਆਂ ਨਾ ਹੱਥ ਹੋ ਕੇ, ਨਾ ਸਾਨੂੰ ਕੋਈ ਕੱਪੜਾ ਤੇ ਨਾ ਕੋਈ ਲੀੜਾ।
ਉਹ ਛੇ ਮਹੀਨੇ ਤੇ ਕੱਪੜੇ ਜੋੜਨੇ ਹੁੰਦੇ ਆ ਜਦੋਂ ਫਸਲ ਆਉਣੀ ਹੁੰਦੀ ਕੋਈ।
ਆਹੋ,
ਓਦਾਂ ਤਾਂ ਅਸੀਂ ਕਿਤੇ ਕੱਪੜੇ ਦਾ ਮੂੰਹ ਨਹੀਂ ਵੇਖਿਆ ਇੱਥੇ, ਉਹ ਵੀ ਗਏ।
ਨਾ ਵੰਨ ਸਵੰਨੇ ਪਾਉਂਦੀਆਂ ਲਾਉਂਦੀਆਂ, ਸਾਰੇ ਕੰਮ ਕਰਦੀਆਂ ਤੇ ਗੱਲਾਂ ਵੇਖ ਇਹਨਾਂ ਦੀਆਂ। ਅਸੀਂ ਕਦੀ ਕੱਪੜੇ ਦਾ ਮੂੰਹ ਨੀ ਵੇਖਿਆ, ਅਸੀਂ ਕਦੀ ਪੈਸੇ ਦਾ ਮੂੰਹ ਨੀ ਵੇਖਿਆ। ਕਿੱਥੋਂ ਲਿਆਉਂਦੀਆਂ ਜੇ ਤੁਸੀਂ? ਪੇਕਿਆਂ ਤੋਂ ਲਿਆਉਂਦੀਆਂ ਜੇ? ਘਰੋਂ ਹੀ ਪਾਉਂਦੀਆਂ ਜੇ ਨਾ? ਕਿਉਂ ਇੰਨੀਆਂ ਗੱਲਾਂ ਕਰਦੀਆਂ ਜੇ ਤੁਸੀਂ? ਕਿੱਡੀਆਂ ਜ਼ਬਾਨਾਂ ਵਧੀਆਂ ਨੇ ਇਹਨਾਂ ਦੀਆਂ, ਡਰ ਹੀ ਹੈ ਨੀ ਇਹਨਾਂ ਨੂੰ ਕਿਸੇ ਦਾ।
ਆਪਣੇ ਹੱਕ ਵਾਸਤੇ ਨਾ ਬੋਲਣਾ ਪੈਂਦਾ ਵਾ। ਆਹ ਨਜਾਇਜ਼ ਹੀ ਹੋਣ ਡਈ ਸਾਡੇ ਨਾਲ ਘਰ ਵਿੱਚ, ਸਾਰਾ ਦਿਨ ਧੁੱਪੇ ਆਪਾਂ ਮਰਦੀਆਂ ਰਹੀਏ ਹੈਂ, ਤੇ ਜਦੋਂ ਕੋਈ ਪੈਸੇ ਧੇਲੇ ਦੀ ਗੱਲ ਹੁੰਦੀ ਆ, ਕੋਈ ਚੀਜ਼ ਲਿਆਉਣ ਦੀ ਗੱਲ ਹੁੰਦੀ ਆ, ਉਦੋਂ ਧੀ ਦਾ ਚੇਤਾ ਆ ਜਾਂਦਾ ਵਾ।
ਹੂੰ
ਹੁਣ ਵੀ ਧੀ ਨੂੰ ਆਵਾਜ਼ਾਂ ਮਾਰੋ ਨਾ ਭੈਣ ਕੇ ਵਿਹੜੇ ਵਿੱਚ ਝਾੜੂ ਮਾਰ ਧੁੱਪੇ, ਫੇਰ ਪਤਾ ਲੱਗੇ।
ਖਾਣ ਪੀਣ ਨੂੰ ਬਾਹਮਣੀ ਤੇ ਬੁੱਤੀਆਂ ਕਰਨ ਨੂੰ ਬਰਵਾਲਾ, ਸੱਚ ਹੀ ਕਹਿਣ ਡਈ ਆ।
ਹੂੰ
ਜੇ ਕੰਮ ਧੰਦਾ ਅਸੀਂ ਕਰਦੇ ਆ ਤੇ ਮਿਲਣਾ ਤਾਂ ਸਾਨੂੰ ਚਾਹੀਦਾ ਵਾ, ਉਹ ਵਿੱਚ ਕਿੱਧਰ ਆ ਜਾਂਦੀ ਹੈ ਤੀਜੇ ਪਿੰਡੋਂ? ਮੰਨਿਆ ਘਰ ਦੀ ਧੀ ਆ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨੂੰ ਕੁਛ ਨਾ ਦੋ, ਦੋ ਜੋ ਉਹਦਾ ਬਣਦਾ ਵਾ ਦੋ। ਕੋਈ ਦਿਨ ਤਿਉਹਾਰ ਵਾ, ਉਹਨੂੰ ਲੀੜਾ ਕੱਪੜਾ ਲੈ ਕੇ ਦੋ ਆਪਣੇ ਹੱਥੀ। ਅਸੀਂ ਨਿਆਣੇ ਨਹੀਂ ਆ, ਸਾਨੂੰ ਵੀ ਤੁਸੀਂ ਕਹਿ ਸਕਦੇ ਜੇ ਵੀ ਇਹਨੂੰ ਲੀੜਾ ਕੱਪੜਾ ਲੈ ਦੋ, ਇਹਦੇ ਨਿਆਣਿਆਂ ਨੂੰ ਲੈ ਦੋ। ਚੱਲ ਘਰ ਵਾਲੇ ਦੇ ਉਹਦੇ ਹੱਥ ਤੇ ਪੈਸੇ ਰੱਖ ਦੋ ਤੇ ਤੂੰ ਆਪਣੀ ਮਰਜ਼ੀ ਦਾ ਲੈ ਲਈ ਸੂਟ, ਵੀ ਨਾਪ ਦਾ ਨਹੀਂ ਪਤਾ ਹੁੰਦਾ, ਨਾਲੇ ਪਸੰਦ ਆਪੋ ਆਪਣੀ ਆ। ਆਹ ਤੇ ਇੱਥੇ ਨਵਾਂ ਹੀ ਰਿਵਾਜ ਵਾ ਵੀ ਨੌਵਾਂ ਨੇ ਕੱਪੜੇ ਲੈਣੇ ਆ ਤੇ ਧੀ ਨੂੰ ਸੱਦ ਲੋ। ਪਤਾ ਨਹੀਂ ਕਿੱਥੋਂ ਗੱਲਾਂ ਸਿੱਖੀਆਂ ਵਾਂ।
ਫਿਰ ਧੀ ਨੂੰ ਸੱਦ ਲਿਆ ਤੇ ਧੀ ਨੇ ਤੁਹਾਨੂੰ ਮਾੜੇ ਤੇ ਨਹੀਂ ਲਿਆ ਕੇ ਦੇਣੇ, ਉਹ ਵੀ ਚੰਗੇ ਹੀ ਲਿਆ ਕੇ ਦਵੇਗੀ। ਐਡੀ ਬੇਵਕੂਫ ਤੇ ਨਹੀਂ ਧੀ ਮੇਰੀ, ਉਹਨੂੰ ਨੀ ਪਤਾ ਵੀ ਕੀ ਰਿਵਾਜ ਚੱਲਦਾ ਵਾ।
ਪਹਿਲੀ ਵਾਰੀ ਨਹੀਂ ਆਉਣ ਲੱਗੇ, ਹਰ ਵਾਰੀ ਆਉਂਦੇ ਆ, ਉਹਦੇ ਹੱਥੀ ਆਉਂਦੇ ਆ। ਕਦੀ ਇੱਕ ਵਾਰੀ ਸਾਨੂੰ ਤੇ ਕਹਿ ਕੇ ਵੇਖੋ ਤੇ ਮੇਰੀ ਧੀ ਦਾ ਸੂਟ ਲੈ ਆਇਓ ਤੇ ਨਾਲੇ ਆਪਣੇ ਲੈ ਆਇਓ, ਫਿਰ ਵੇਖਿਓ ਹਾਂ ਘਰ ਦੇ ਵਿੱਚ ਕੰਮ ਵੀ ਕਿੱਦਾਂ ਹੁੰਦੇ ਤੇ ਕਿੱਦਾਂ ਸਾਰਾ ਏਕਾ ਹੁੰਦਾ ਵਾ।
ਨਹੀਂ, ਉਹਦਾ ਆਪਾਂ ਚੰਗਾ ਲਿਆਵਾਂਗੇ ਤੇ ਆਪਣਾ ਭਾਵੇਂ ਮਾਸਾ ਮਾੜਾ ਲਿਆਈਏ,
ਕੋਈ ਗੱਲ ਨੀ।
ਹਾਂ
ਪਰ ਤੁਹਾਡੀ ਧੀ ਪਤਾ ਕੀ ਕਰਦੀ ਆ?
ਹੂੰ
ਆਪਣੇ ਚੰਗੇ ਭਲੇ ਲੈ ਆਉਂਦੀ ਆ ਵਧੀਆ ਵਧੀਆ ਸੂਟ, ਤੇ ਸਾਡੇ ਵਾਸਤੇ ਵਰਦੀਆਂ ਲੈ ਆਉਂਦੀ ਦੋਵਾਂ ਦੀਆਂ।
ਨਾ ਭੈਣ ਜੀ, ਐਰਕੀ ਕਿਹਾ ਸੀਗਾ ਤੇ ਅੱਗੋਂ ਜਵਾਬ ਕੀ ਦਿੰਦੀ ਸੀ ਕਿ ਨਾ ਮੈਂ ਤਾਂ ਆਪਣੀ ਮਰਜ਼ੀ ਦਾ ਲਿਆਉਣਾ ਵਾ, ਮੇਰੀ ਤੇ ਮਨਪਸੰਦ ਦਾ ਹੋਣਾ ਵਾ, ਜਿਹੜਾ ਮੇਰਾ ਹੋਣਾ ਮੇਰਾ ਹੀ ਹੋਣਾ ਵਾ,
ਲੈ।
ਆਹੋ,
ਤੁਹਾਡੇ ਜਿਹੜੇ ਤੁਸੀਂ ਨਹੀਂ ਲੈ ਸਕਦੀਆਂ ਮੇਰਾ ਸੂਟ। ਆਹ ਤਾਂ ਮੂੰਹ ਤੇ ਗੱਲ ਕਰ ਗਈ ਸੀਗੀ। ਤੇ ਜੇ ਉਹਦੇ ਮਨ 'ਚ ਨਹੀਂ ਖੋਟ ਤੇ ਕਹਿੰਦੀ ਤੇ ਭਾਬੀ ਕੋਈ ਗੱਲ ਨਹੀਂ ਆ, ਜਿਹੜਾ ਮੈਂ ਲਿਆਉਂਗੀ ਤੁਹਾਨੂੰ ਉਹ ਪਸੰਦ ਆ ਤੇ ਤੁਸੀਂ ਉਹ ਲੈ ਲਿਓ।
ਨਹੀਂ ਰਹਿੰਦ ਖੂੰਹਦ ਲਿਆਉਂਦੀ ਸਾਡੇ ਵਾਸਤੇ, ਤੈਨੂੰ ਨੀ ਪਤਾ? ਉਹ ਦੋ ਚਾਰ ਸੌ ਦੇ ਰੰਗਾਂ ਵਿੱਚ ਫਰਕ ਕਰ ਲੈਣਾ ਤੇ ਪ੍ਰਿੰਟ ਇੱਕੋ ਜਿਹੇ ਲਿਆ ਦੇਣੇ ਸਾਨੂੰ।
ਆ ਅਸੀਂ ਨਿਆਣੀਆਂ ਵਾ ਨਾ।
ਆਹੋ, ਤੇ ਉਹਨੇ ਤੂੰ ਸ਼ੁਰੂ ਤੋਂ ਆਹ ਤਾਂ ਅਸੀਂ ਆਪਣੇ ਪੇਕਿਆਂ ਤੋਂ ਲਿਆ ਲਿਆ ਕੇ ਪਾ ਲੈਂਦੇ, ਸਾਡੀ ਮਾਂ ਲੈ ਦਿੰਦੀ ਤੇ ਅਸੀਂ ਲੈ ਆਉਂਦੇ ਪਾ ਲੈਂਦੇ ਆ, ਨਹੀਂ ਤੇ ਸਾਡੀਆਂ ਤੇ ਵਰਦੀਆਂ ਹੁੰਦੀਆਂ ਸਾਰੀਆਂ।
ਹਾਂ
ਏਦਾਂ ਹੀ ਆ, ਏਦਾਂ ਹੀ ਗੱਲਾਂ ਆਉਂਦੀਆਂ ਤੁਹਾਨੂੰ।
ਵਰਦੀਆਂ ਹੁੰਦੀਆਂ ਤੁਹਾਡੀਆਂ ਪੇਕਿਆਂ ਤੋਂ ਬੜੇ, ਪੇਕਿਆਂ ਤੋਂ ਮੈਨੂੰ ਪਤਾ ਜਿੰਨੇ ਕੁ ਪੇਕਿਆਂ ਤੋਂ ਆਉਂਦੇ ਆ ਤੁਹਾਡੇ, ਮੈਨੂੰ ਭੁਲੇਖਾ ਨੀ ਗਾ।
ਲੈ ਦੱਸ, ਸਾਡੇ ਪੇਕੇ ਮਾੜੇ ਲਿੱਸੇ ਆ ਵੀ ਦਿੰਦੇ ਨੀ ਕੱਖ?
ਆਹੋ,
ਤੁਹਾਡੇ ਸਾਹਮਣੇ ਦੇ ਕੇ ਜਾਂਦੇ ਆ, ਤੁਹਾਡੇ ਹੱਥੀ ਨਾਲ ਤੁਹਾਡੇ ਵੀ ਆਉਂਦੇ ਆ।
ਫੇਰ ਮੇਰੀ ਧੀ ਦੀ ਨੌਲਣਾ ਕਿੱਦਾਂ ਕਰਦੀਆਂ ਜੇ? ਜੇ ਤੁਸੀਂ, ਚੱਲ ਮੈਂ ਤੁਹਾਡੀ ਗੱਲ ਮੰਨ ਲੈਣੀ ਆ, ਜੇ ਤੁਸੀਂ ਪੇਕਿਆਂ ਤੋਂ ਲਿਆ ਕੇ ਪਾਉਂਦੀਆਂ ਜੇ, ਮੇਰੀ ਧੀ ਨੂੰ ਕਿੱਦਾਂ ਨਵਲਦੀਆਂ ਜੇ ਵੀ ਇੱਥੇ ਆਉਂਦੀ ਆ ਤੇ ਸੂਟ ਖੜਦੀ ਆ, ਫੇਰ ਕਿੱਦਾਂ ਕਹਿੰਦੀਆਂ ਜੇ, ਕਿਹੜੇ ਮੂੰਹ ਨਾਲ ਗੱਲਾਂ ਕਰਦੀਆਂ ਜੇ?
ਤੁਹਾਡੀ ਮਾਂ ਸਾਨੂੰ ਹੀ ਦਿੰਦੀ ਆ, ਇਹ ਤੇ ਨਹੀਂ ਕਹਿੰਦੀ ਵੀ ਭਰਜਾਈਆਂ ਨੂੰ ਨਾਲ ਲੈ ਕੇ ਤੁਸੀਂ ਦਓ।
ਉਹ ਕਿਹੜਾ ਸਾਨੂੰ ਸੱਦ ਕੇ ਸਾਡੇ ਮੁੱਠਾਂ 'ਚ ਪੈਸੇ ਦਿੰਦੀ ਆ ਵੀ ਜਾਓ ਜਾ ਕੇ ਲਿਆ ਦਿਓ ਭਰਜਾਈਆਂ ਨੂੰ, ਮਾੜੇ ਤੇ ਆਪਣੇ ਚੰਗੇ ਲੈ ਲਿਓ।
ਹਾਂ, ਉਹ ਆਪਣੇ ਮਰਜ਼ੀਆਂ ਦੇ ਨੌ ਨੌ ਸੱਸ ਜਾਂਦੀਆਂ ਤੇ ਆਪਣੀ ਮਰਜ਼ੀ ਦੇ ਲੈ ਕੇ ਦਿੰਦੀਆਂ ਵਾ।
ਆਹੋ।
ਆ ਕਦੀ ਹੁੰਦਾ ਕਿਤੇ ਗਏ ਹੋਏ ਪੇਕੇ ਚਾਰ ਦਿਨ ਰਹਿਣ ਤੇ ਜਾ ਕੇ ਨਾਲ ਭਰਜਾਈ ਦੇ ਲੈ ਆਈ ਦੇ ਸੂਟ। ਇੱਥੇ ਹੀ ਨਵਾਂ ਰਿਵਾਜ ਆ, ਪਤਾ ਨੀ ਕੀ ਸੁੰਘਿਆ ਇੱਥੇ ਲੋਕਾਂ ਨੇ ਵੀ ਧੀਆਂ ਨੂੰ ਆਂਦੇ ਸਭ ਕੁਝ ਦੇਣਾ, ਧੀਆਂ ਹੀ ਸਭ ਕੁਛ ਆ।
ਆਹ। ਨਹੀਂ, ਮਾਸਾ ਕੁਕੜੂ ਕੁੜੂ ਕਰਨਾ, ਸੱਦ ਲਓ ਕੁੜੀ ਨੂੰ, ਆਹ ਕੰਮ ਕਰਨਾ, ਸੱਦ ਲਓ ਕੁੜੀ ਨੂੰ।
ਆਹ ਆਹ
ਹੈਂ, ਕੁੜੀ ਬਿਨਾਂ ਕੰਮ ਹੀ ਕੋਈ ਨਹੀਂ।
ਮੈਂ ਤੇ ਕੁੜੀ ਆਪਣੀ ਮੈਂ ਤੇ ਕੁੜੀ ਆਪਣੀ ਨੂੰ ਏਦਾਂ ਹੀ ਸੱਦਣਾ ਜੇ, ਤੁਹਾਡੇ ਕੋਲ ਜਿਹੜਾ ਜ਼ੋਰ ਲੱਗਦਾ ਲਾ ਲਓ, ਠੀਕ ਆ ਨਾ? ਏਦਾਂ ਹੀ ਮੈਂ ਕਰਨੀ ਆ, ਜੋ ਵਰਤਾਰਾ ਮੈਂ ਕਰਨੀ ਆ ਮੈਂ ਉਹੋ ਹੀ ਕਰਨਾ ਜੇ, ਕਰੋ ਜੋ ਮਰਜ਼ੀ ਤੁਸੀਂ,
ਭੈਣ ਜੀ ਆ ਚੱਲ ਚੱਲੀਏ, ਅਸੀਂ ਵਿਹਲੇ ਆ, ਛੱਤੀ ਕੰਮ ਪਏ ਕਰਨ ਵਾਲੇ ਤੇ ਮੇਰੇ ਤੇ ਅੰਦਰ ਕੱਪੜੇ ਧੋਣ ਵਾਲੇ ਪਏ ਆ।
ਤੁਹਾਡਾ ਮੈਨੂੰ ਡਰ ਨਹੀਂ ਪਿਆ।
ਚੱਲ ਉੱਠ, ਮੈਂ ਤੇ ਚੱਲੀ ਆ।
ਧੁੱਪ ਚੜ ਗਈ, ਮੈਂ ਤਾਂ ਹੁਣ ਝਾੜੂ ਲਾਉਣਾ ਨੀਗਾ।
ਆਹ ਚੱਲ ਆ ਜਾ, ਮੈਂ ਲੱਗਦਾ ਝਾੜੂ।
ਹਾਂ ਲਾਓ, ਮੈਨੂੰ ਕਿਹੜਾ ਕਿਸੇ ਨੇ ਕਹਿਣਾ ਵੀ ਝਾੜੂ ਨਹੀਂ ਲੱਗਾ ਜਾਂ ਪੋਚਾ ਨਹੀਂ ਲੱਗਾ। ਤੁਹਾਨੂੰ ਹੀ ਤੁਹਾਡੇ ਸਿਰ 'ਚ ਖੇਹ ਪੈਣੀ ਆ, ਜਿੰਨ ਕਿਸੇ ਨੇ ਆਣ ਕੇ ਵੇਖਣਾ ਵੀ ਦੋ ਇੱਕੋ ਜਿਹੀਆਂ ਡਾਚੀਆਂ ਫਿਰਨ ਡਈਆਂ ਨੇ ਤੇ ਘਰ ਦੀ ਸਫਾਈ ਤੇ ਵੇਖ। ਤੁਹਾਨੂੰ ਕਹਿਣਾ ਜਿੰਨ ਕਹਿਣਾ, ਮੈਨੂੰ ਤੇ ਕਹਿਣਾ ਹੀ ਨਹੀਂ, ਮੈਨੂੰ ਤੇ ਉਹਨਾਂ ਆਖਣਾ ਹੁਣ ਮਾਤਾ ਥੋੜੀ ਕੰਮ ਕਰਨ ਜੋਗੀ ਆ। ਇਹਨਾਂ ਨੇ ਜਿਹੜੀਆਂ ਜ਼ਬਾਨਾਂ ਵਧਾਈਆਂ ਨੇ ਨਾ, ਇਹਨਾਂ ਨੂੰ ਤੇ ਜਰੀ ਕਿ ਮੈਂ ਚੰਗੀ ਤਰ੍ਹਾਂ ਹੀ ਮੱਤ ਦੱਸਣੀ ਆ। ਹੈਂ, ਕਿੱਦਾਂ ਬੋਲਦੀਆਂ ਨੇ ਚਵੜ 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 ਚਵੜ, ਇੱਕ ਹਟਦੀ ਦੂਜੀ, ਇੱਕ ਹਟਦੀ ਦੂਜੀ, ਦੂਜੀ ਹਟਦੀ ਦੂਜੀ। ਆ ਕੋਈ ਗੱਲ ਕਰਨ ਵਾਲੀ ਆ? ਦੱਸਣੀ ਆ ਮੁੰਡਿਆਂ ਨੂੰ ਇੱਥੇ ਸੱਦ ਕੇ ਤੇ ਸਾਰੀ ਗੱਲ ਸਮਝਾਉਣੀ ਆ ਉਹਨਾਂ ਨੂੰ ਵੀ ਆਹ ਕੁਛ ਕਰਦੀਆਂ ਈ, ਫਿਰ ਇਹਨਾਂ ਨੂੰ ਪਤਾ ਲੱਗੂਗਾ। ਦਿਨੇ ਤਾਰੇ ਨਾਲ ਇਹਨਾਂ ਵੇਖੇ ਤੇ ਆਖੀ ਕਿੱਡੀਆਂ ਭੂਏ ਚੜੀਆਂ ਨੇ। ਹੱਦ ਹੋਈ ਇਹਨਾਂ ਵਾਲੀ, ਏਦਾਂ ਕਰਦਾ ਕੋਈ? ਕਿੱਦਾਂ ਬੋਲਦੀਆਂ ਮੇਰੇ ਗਾੜੀ ਚਵੜ ਚਵੜ ਤੇ ਕਿੱਦਾਂ ਮੇਰੀ ਧੀ ਨੂੰ ਨੌਲਦੀਆਂ ਨੇ। ਕੁੜੀ ਕੁੜੀ ਕੁੜੀ, ਦੱਸੋ ਕੁੜੀ ਆ ਘਰ ਦੀ ਮਾਲਕ ਨੀ ਗੀ? ਹੁਣ ਦੱਸੂ ਤੁਹਾਨੂੰ ਮੈਂ ਇਸ ਗੱਲ ਦਾ ਮੁੱਲ ਪਾ ਕੇ ਕਿੱਦਾਂ ਪੈਂਦਾ। ਜਿਹੜਾ ਕੁੜੀ ਦਾ ਤੁਸੀਂ ਘੜੀ ਘੜੀ ਨਾਂ ਲੈਂਦੀਆਂ ਜੇ ਨਾ, ਹੁਣ ਤੁਹਾਨੂੰ ਚੰਗੀ ਤਰ੍ਹਾਂ ਹੀ ਮੱਤ ਦੱਸੂ। ਆ ਲੈਂਦੇ ਅੱਜ ਮੁੰਡਿਆਂ ਨੂੰ ਘਰ। ਲੱਗ।
ਆਹੀ ਫੜ ਬੇਹੱਦ ਦੋ ਕੁ ਦਾਣੇ ਮੂੰਹ ਚ ਪਾ ਕੇ ਵੇਖ ਭਲਾ ਕਿੰਨੀ ਕਸਰ ਵਿੱਚ।
ਕਸਰ ਆਵੇ ਨਾ ਬਸ ਦਿਹਾੜੀ ਡੰਗਦੀ ਆ। ਬਹੁਤੀ ਕਾਹਲੀ ਨਾ ਕਰੀਏ ਤੇ ਪੰਜ ਛੇ ਤਰੀਕ ਲਾ ਕੇ ਵਢਾ ਲਾਂਗੇ। ਆਹ ਦਾਣੇ ਯਾਰ ਨਾ ਮਗਰ ਥੋੜੇ ਦੋ ਦੋ ਚਾਰ ਚਾਰ ਕੱਚੇ ਆਵੇ।
ਉਹ ਫਿਰ ਪੱਕਾ ਮੰਨਣਾ ਵੀ ਦੋ ਦਿਨ ਰੁਕ ਜਾਈਏ ਫਿਰ, ਉਹ ਵੀ ਰੁਕ ਜਾਈਏ।
ਹੈਂ, ਤੇ ਰੁਕਣਾ ਹੀ ਪੈਣਾ ਵਾ।
ਤੇ ਇੱਕ ਕੰਮ ਕਰ ਜੀਏ ਆਪਾਂ, ਉਹ ਬੈਟਰੀ ਹੈਗੀ ਟਰੈਕਟਰ ਦੀ ਖਰਾਬ, ਤੇ ਉਹ ਵੀ ਪਵਾ ਲਈਏ।
ਹੈਂ, ਆਹੋ, ਕੀ ਕੱਲ ਸਟਾਰਟ ਕਰਕੇ ਵੇਖਿਆ ਸੀ?
ਸਟਾਰਟ ਨਹੀਂ ਹੁੰਦਾ ਤੇ ਨਾਲੇ ਬੈਟਰੀ ਵੀ ਲਾ ਲਈਏ ਤੇ ਉਹ ਬੈਟਰੀ ਦਾ ਕੰਮ ਕਰੀਏ।
ਮੇਰੀ ਗੱਲ ਸੁਣ ਲਾ, ਤੇ ਤੂੰ ਹੀ ਮੰਗਣ ਜਾਈਂ ਬੀਬੀ ਕੋ ਪੈਸੇ।
ਮੈਂ ਨਹੀਂ ਯਾਰ ਮੰਗਣੇ,
ਆਹੋ, ਇਹ ਵਿੱਚ ਕਿੰਨੇ ਦੇ ਲੈਣਗੇ?
ਇਹ ਵੀ ਦੋ ਤਿੰਨ ਹਜ਼ਾਰ ਦੀ ਲੈ ਕੇ ਤੇ ਮੁੜ ਕੇ ਉਹ ਰੁਪਈਆ ਛੇ ਹਜ਼ਾਰ ਲੱਗ ਜਾਣਾ ਉਹ ਤੇ।
ਪੰਜ ਕੁ ਪੰਜ ਛੇ ਹਜ਼ਾਰ ਲੱਗ ਜਾਣਾ ਹੋਰ ਹਨਾ।
ਆਹੋ
ਤੇ ਮੇਰੀ ਗੱਲ ਸੁਣ, ਜੇ ਮੈਂ ਕਿਹਾ ਨਾ ਬੀਬੀ ਨੂੰ ਤੇ ਬੀਬੀ ਨੇ ਤੇ ਮੇਰੇ ਪੈਣਾ ਸਿਰ ਤੇ ਵਾਲਾਂ ਨੂੰ ਵੀ ਤੂੰ ਤੇ ਜਨਾਨੇ ਨੂੰ ਲਿਆ ਕੇ ਲੀੜੇ ਦੇ ਕੱਪੜੇ ਲਿਆ ਦੇਣੇ ਆ।
ਯਾਰ ਇਦਾਂ ਥੋੜੀ ਕੰਮ ਚੱਲਣੇ ਆ।
ਹੈਂ?
ਮੇਰਾ ਤਾਂ ਇਰਾਦਾ ਹੀ ਆ, ਉਹ ਟਰਾਲੀ ਨੀਵੀਂ ਪਲੀ ਤੇ ਫਸ ਜਾਂਦੀ ਆ ਤੇ ਬੈੱਡ ਲਵਾਈ, ਉਹ ਦੂਜਾ ਬੈੱਡ ਨਹੀਂ ਕਾਤੋਂ ਉਹਨੂੰ ਲਵਾਈਏ ਸਾਫਟ, ਉਹ ਜਿਹੜੀ ਚੱਕਾ ਦਾ ਘੁਮਾਉਂਦੀ ਹੁੰਦੀ ਆ, ਜੱਕ ਜੀ ਵਾਲੀ ਕੀ ਇਹਨੂੰ ਆਂਦੇ ਆ।
ਆਹੋ ਹਾਂ ਹਾਂ ਓਏ ਉਹ ਤੇ ਗੱਲ ਤੇਰੀ ਠੀਕ ਆ, ਮੈਂ ਕਹਿੰਦਾ ਤੂੰ ਸ਼ਾਫਟ ਵਾਲ ਦੇ ਚੱਕਰ 'ਚ ਨਾ ਪਿਆ, ਉਹ ਤੇ ਟਰੈਕਟਰ ਕਿੱਦਾਂ ਮੰਗ ਕੇ ਤੇ ਬੁੱਤਾ ਸਾਰ ਲਾਂਗੇ ਤੇ ਬੈਟਰੀ ਦਾ ਕੰਮ ਕਰਾ ਤੇ ਕਿੱਥੇ ਧੱਕਾ ਮਾਰਦੇ ਫਿਰਾਂਗੇ ਮੰਡੀ 'ਚ ਉੱਥੇ।
ਨਹੀਂ ਉਹ ਤਾਂ ਕਰਾਉਣਾ ਹੀ ਪੈਣਾ ਕੰਮ।
ਹੈਂ?
ਆਹੋ ਬੀਬੀ ਨੂੰ ਬੜਾ ਵਹਿਮ ਆ ਯਾਰ, ਹੁਣ ਦਾ ਅਸੀਂ ਨਿਆਣੇ ਆ, ਉਹ ਉਹ ਨਿਆਣੇ ਵਾਲੇ ਹੋਏ ਆ, ਸਾਨੂੰ ਥੋੜਾ ਬਹੁਤਾ ਪੈਸਾ ਦੇਣਾ ਚਾਹੀਦਾ ਵਾ।
ਪੈਸਾ ਤੇ ਯਾਰ ਪੈਸਾ ਤੇ ਤੂੰ ਛੱਡਦੀ ਨੀ ਗੀ ਉਹ।
ਸਾਰੇ ਆਪਣੇ ਕੋਲ ਲਪੇਟ ਕੇ ਬਹਿ ਜਾਂਦੀ ਬੀਬੀ।
ਉਹ ਯਾਰ ਬਹੁਤਾ ਕਹਿਣ ਨੂੰ ਨੀ ਜੀ ਕਰਦਾ, ਫੇਰ ਕਹਿਣਾ ਵੀ ਦੱਸ ਤੁਸੀਂ ਵੱਡੇ ਬਹੁਤੇ ਪ੍ਰਧਾਨ ਜੇ।
ਯਾਰ ਸ਼ਰਮ ਆਉਂਦੀ ਨਿਆਣਿਆਂ ਵਾਂਗੂ ਮੰਗਦੇ ਆ, ਨਿਆਣੇ ਥੋੜੀ ਹੁਣ ਆਪਾਂ।
ਮੈਂ ਅੱਗੋਂ ਗੱਲ ਕੀਤੀ ਨਾ, ਮੇਰੀ ਗੱਲ ਮਾਤਾ ਕਰਦੀ ਗੱਲ ਦਾ ਗੁੱਸਾ, ਤੇ ਤੂੰ ਹੌਲੀ ਜਿਹੀ ਨਾ ਕਹਦੇ ਵੀ ਗੱਲ ਆ ਵਾ।
ਲੈ ਤੂੰ ਤਾਂ ਇਦਾਂ ਗੱਲ ਕਰਦਾ ਜਿੱਦਾਂ ਮਰਦਾ ਬਹੁਤ ਲੜਦਾ ਹੁੰਦਾ ਮੈਂ, ਮੈਨੂੰ ਇਦਾਂ ਬੋਲਦੀ ਮਾਤਾ।
ਉਹ ਯਾਰ ਫਰਕ ਉਹ ਨਹੀਂ ਨਹੀਂ ਫਰਕ ਵਾ ਨਾ, ਮੈਂ ਫਿਰ ਵੀ
ਉਹ ਜਾ ਜਾ ਵਹਿਮ ਹੀ ਤੈਨੂੰ।
ਮੇਰੀ ਸੁਣ ਲੈ ਗੱਲ ਪਹਿਲਾਂ। ਹੁਣ ਜਾ ਕੇ ਬੈਟਰੀ ਦੀ ਗੱਲ ਕਰਨੀ ਕਿ ਜਾਂ ਮ- ਮੰਡੀ 'ਚ ਧੱਕਾ ਲਾਉਣਾ ਹੀ, ਇੱਕ ਗੱਲ ਵੇਖ ਲਾ।
ਨਹੀਂ ਨਹੀਂ ਗੱਲ ਤੇ ਕਰਨੀ ਪੈਣੀ ਆ।
ਹੈਂ?
ਆਹੋ ਸਰਦਾ ਥੋੜੀ ਸੰਤ ਬਗੈਰ। ਚੱਲ ਚੱਲੀਏ ਨਾਲੇ ਪੁੱਛਦੇ ਆ।
ਚੱਲ ਯਾਰ ਫਿਰ ਕਰਨਾ ਤੇ ਕੁਛ ਨਾ ਕੁਛ ਪੈਣਾ ਹੀ ਆ।
ਆਹ ਨਾਲੇ ਵਢਾਈਏ ਟਾਈਮ ਨਾਲ ਝੋਨਾ।
ਚੱਲ ਕਰਦੇ ਇੱਕ ਦੋ ਦਿਨ ਤੱਕ ਹਾਲੇ ਤਾਂ ਵੀ।
ਗਰਮੀ ਦਾ ਫਰਕ ਪੈ ਗਿਆ ਹੀ ਹੈ, ਅੱਗੇ ਤਾਂ ਖਲੋਤਾ ਨਹੀਂ ਜਾਂਦਾ ਤਾਂ ਬਾਹਰ। ਹਾਂ
ਬੀਬੀ ਉਹ ਲੰਮੇ ਪਈ ਉਹ ਬਾਹਰ ਵਾਰੀ।
ਮੇਰੀ ਗੱਲ ਸੁਣ, ਠਹਿਰ ਕੇ ਕਰੂੰ ਗੱਲ ਮੈਂ ਯਾਰ, ਮੇਰਾ ਤਾਂ ਹੌਸਲਾ ਨਹੀਂ ਪੈਣ ਡਿਆ।
ਚੱਲ ਠਹਿਰ ਕੇ ਕਰ ਲਈ, ਪਰ ਕਰ ਹੀ ਜ਼ਰੂਰ।
ਆਹੋ ਕਰ ਦੂੰਗਾ ਮੈਂ,
ਤੰਗ ਅਸੀਂ ਹੋਣਾ, ਇਹਨੇ ਥੋੜੀ ਉਹਦੇ ਨਾਲ, ਇਹਨੇ ਕਿਹਦਾ ਨਾਲ ਜਾਣਾ ਸਾਡੇ।
ਚੁੱਪ ਕਰ ਸੁੱਤੀ ਰਹਿੰਦੇ।
ਮਾਤਾ ਵਾਵਾ ਸੁੱਤੀ ਹੋ ਪੱਖੇ ਦੇ।
ਚੱਲ ਚੱਲ ਕੋਈ ਨੀ ਗਾਂਹ ਜਾ।
ਮੈਂ ਸੁਣਨਾ ਕੀ ਮਾਂ ਨੇ, ਮੈਂ ਤੁਹਾਨੂੰ ਹੀ ਉਡੀਕਣ ਡਈ ਆ। ਹੈਂ, ਬਹਿ ਜਾਓ ਇੱਥੇ ਮੇਰੇ ਲਾਗੇ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ ਭਰਾਵਾ, ਆ ਤੁਹਾਡੀਆਂ ਘਰ ਦੀਆਂ ਨੇ ਤੇ ਮੈਨੂੰ ਨੱਕ ਨੱਕ ਕਰ ਛੜਿਆ ਵਾ। ਹੂੰ, ਇੰਨੀਆਂ ਗੱਲਾਂ ਕਰਦੀਆਂ ਨੇ। ਇੱਥੇ ਝਾੜੂ ਫੇਰਨ ਡਈ ਸੀ ਤੇ ਚੁੱਕ ਚੁੱਕ ਮਾਰੇ ਝਾੜੂ ਨੂੰ, ਚੁੱਕ ਚੁੱਕ ਮਾਰੇ।
ਅੱਛਾ, ਉਹ ਕਿਉਂ ਨਾ ਵੀ ਸਸਤਾ ਆਉਂਦਾ ਏ?
ਮੈਂ ਤੇ ਉਹਨੂੰ ਅੱਗੇ ਫਸਿਆ ਕੱਖ ਨੀ, ਜਾਣ ਕੇ ਸੜੀ ਬਲੀ ਮਾਰਨ ਡਈ ਸੀ ਝਾੜੂ।
ਫਸ ਗਿਆ ਨਾ ਕੋਈ ਵਿੱਚ।
ਤੇ ਮੈਂ ਕਿਹਾ ਕੁੜੀਏ ਤੀਜੇ ਕੁ ਦਿਨ ਝਾੜੂ ਮੈਂ ਲਿਆ ਕੇ ਤੁਹਾਨੂੰ ਦਿੰਦੀ ਰਹਿੰਦੀ ਆ, ਤੇ ਚੱਜ ਨਾ ਫੇਰ ਝਾੜੂ ਨੂੰ, ਏਦਾਂ ਤੇ ਇਹਦੇ ਤੀਲੇ ਟੁੱਟ ਜਾਣੇ ਆ। ਇਹ ਤਰ੍ਹਾਂ ਹੁੰਦਾ ਕੀ ਅੱਗੇ। ਤੇ ਮੈਨੂੰ ਗਾੜੀਆਂ ਆਂਦੀ ਵੀ ਆਹ ਲੈ ਫੜ ਝਾੜੂ ਤੇ ਫੇਰ ਲਾ ਆਪੇ ਹੀ।
ਹੂੰ
ਹੂੰ, ਤੇ ਮੈਂ ਕਿਹਾ ਵੀ ਚੱਲ ਰਹਿਣ ਦੇ ਤੂੰ ਝਾੜੂ ਤੇ ਤੁਸੀਂ ਜਾਓ, ਮੈਂ ਕਿਹਾ ਇੱਥੋਂ ਨਿਕਲੋ, ਮੈਂ ਫੇਰ ਲਾਂ ਭਾਵੇਂ ਮੈਂ ਕਿਸੇ ਕੋਲ ਫਰਾ ਲਾਂ।
ਅੱਛਾ ਆਹੋ।
ਬੀਬੀ ਕਿਹਾ ਕਹਿੰਦੇ ਜੀਵਨ ਨੇ ਕਿ ਪ੍ਰਭ ਨੇ?
ਜੀਵਨ ਡਈ ਸੀ ਫੇਰਨ, ਪ੍ਰਭ ਨਹੀਂ।
ਵੇਖ ਲਾ ਤੇਰੇ ਵਾਲੀ ਜ਼ਿਆਦਾ ਬੋਲਦੀ ਓ।
ਆਹੋ ਬੜੀਆਂ ਗੱਲਾਂ ਕੀਤੀਆਂ।
ਉਹ ਯਾਰ ਮੈਂ ਤੇ ਬੜਾ ਸਮਝਾਇਆ ਵਾ, ਦੱਸ ਇੰਨੀ ਜ਼ਬਾਨ ਫੇਰ ਲਈ ਆ, ਉਹ ਬੀਬੀ ਦੀ ਉਮਰ ਵਾ ਹੁਣ ਇਹ ਕੰਮ ਕਰਨ ਦੀ, ਝਾੜੂ ਫੇਰਨ ਦੀ। ਤੁਸੀਂ ਕੱਲ ਹੀ ਆਈਆਂ ਜੇ ਇੱਥੇ ਹੈਂ?
ਅਸੀਂ ਇੱਥੇ ਝਾੜੂ ਫੇਰਨ ਨੂੰ ਆਈਆਂ ਵਾਂ, ਅਸੀਂ ਤੁਹਾਡੀਆਂ ਰੋਟੀਆਂ ਪਕਾਉਣ ਨੂੰ ਆਈਆਂ ਵਾਂ। ਤੇ ਕੁੜੀ ਤੁਹਾਡੀ ਕੁੜੀ ਨੂੰ ਇੰਨਾ ਨੌਲਦੀਆਂ ਨੇ, ਇੰਨੀ ਗਾਂਜ ਕਰਦੀਆਂ ਕੁੜੀ ਦੀ। ਕੁੜੀ ਦਾ ਤੁਹਾਡੀ ਜਿਹੜੀ ਆ ਆਉਂਦੀ ਆ ਤੇ ਮੁੱਠ 'ਚ ਪੈਸੇ ਉਹਦੇ ਤੇ ਦੇ ਦਿੰਨੀ ਆ ਤੂੰ, ਤੇ ਜਾਂ ਕੱਪੜੇ ਲਿਆ ਦੇ ਇਹਨਾਂ ਨੂੰ ਵੀ, ਤੇ ਅਸੀਂ ਨੀ ਲਿਆ ਸਕਦੀਆਂ, ਨਾ ਹੀ ਆਪਣੇ ਲੈ ਆ ਨਾ
ਵੀ ਯਾਰ ਉਹ ਤੇ ਸਾਨੂੰ ਪਤਾ ਵੀ ਸਾਡੀ ਮਾਂ ਕਿੱਦਾਂ ਦੀ। ਇਹ ਤੇ ਮੰਗਿਆ ਸਾਨੂੰ ਦਵਾਨੀ ਨਹੀਂ ਦਿੰਦੀ ਤੇ ਉਹ ਕੁੜੀ ਨੂੰ ਕਿੱਥੋਂ ਦੇ ਦੇਣੀਆਂ ਨੇ?
ਨਹੀਂ
ਇਹ
ਉਹ ਵਹਿਮ ਪਿਆ ਯਾਰ ਇਹਨਾਂ ਨੂੰ, ਗੱਲ ਕਿਹੜੀ ਆ ਹੋਰ?
ਹੈਂ?
ਬੜਾ ਬੋਲਦੀਆਂ ਬੜਾ ਬੋਲਦੀਆਂ। ਫਿਰ ਜਾ ਕੇ ਤੇ ਉਹ ਉੱਥੇ ਚਲ ਗਈਆਂ ਦੋਵੇਂ, ਇੱਕ ਕੱਪੜੇ ਸੁੱਕਣੇ ਪਾਉਣ ਡੈ ਪਈ, ਦੂਜੀ ਝਾੜੂ ਸੁੱਟ ਕੇ ਉਹਦੇ ਕੋਲ ਚਲੀ ਗਈ। ਉੱਥੇ ਜਾ ਕੇ ਜਿਉਂ ਚੁਗਲੀਆਂ ਕਰਨ ਲੱਗੀਆਂ, ਕੀ ਪਤਾ ਕੀ ਕਰਦੀਆਂ ਕੀ ਨੀ, ਮਾਰ ਹੱਥ ਮਾਰ ਮਾਰ ਕੇ ਗੱਲਾਂ ਕਰਨ।
ਹਾਰ ਕੇ ਮੈਂ ਫਿਰ ਆਖਿਆ, ਮੈਂ ਕਿਹਾ ਵੀ ਚੁਗਲੀਆਂ ਜਿਹੜੀਆਂ ਕਰਨੀਆਂ ਨੇ ਇੱਥੇ ਤੁਸੀਂ ਚੋਰੀ ਜੋ ਕਰਨੀ, ਇੱਥੇ ਆਣ ਕੇ ਮੇਰੇ ਮੂੰਹ ਤੇ ਬਹਿ ਕੇ ਕਰੋ। ਫਿਰ ਇੱਥੇ ਆ ਗਈਆਂ, ਇੱਥੇ ਆਣ ਕੇ ਫੇਰ ਵੰਨ ਸਵੰਨੀਆਂ ਗੱਲਾਂ। ਹਾਂ ਦੱਸ ਸਾਨੂੰ ਗੱਲ।
ਲੋਕੀ ਬੀਬੀ ਝੋਨੇ ਵਢਾਉਂਦੇ ਫਿਰਦੇ ਆ ਤੇ ਲੋਕੀ ਕਈ ਕੋਈ ਗਾਂਹ ਵਿਉਂਤਾਂ ਬਣਾਉਣ ਦੇ, ਸਾਡੇ ਘਰ ਤੇ ਆਹੋ ਕਪੱਤ ਨਹੀਂ ਮੁੱਕਦਾ।
ਉਹ ਪਹਿਲਾਂ ਕਲਿਆਣ ਪਾਉਣਾ ਪਾਇਆ ਹੀ ਉਹ ਹੈ।
ਉਹੋ ਤੇ ਗੱਲ ਆ।
ਚੱਲ ਅੱਗੇ ਰੱਬ ਨੇ ਮੀਂਹ ਦਾ ਬਚਾ ਲਿਆ ਸਾਡਾ ਝੋਨਾ, ਇਹਨਾਂ ਘਰ 'ਚ ਆਪਦਾ ਹੋਰ ਨੁਕਸਾਨ ਕਰਾ ਲੈਣਾ ਕੋਈ।
ਆ
ਏਡੀ ਜ਼ੁਬਾਨ ਲੜਾਉਂਦੀਆਂ ਨੇ ਇੱਥੇ, ਫਿਰ ਬਹਿ ਗਈਆਂ, ਫਿਰ ਗਾੜੀ ਵੰਨ ਸਵੰਨੀਆਂ ਗੱਲਾਂ ਕਰਨ ਮੈਨੂੰ। ਮੈਂ ਕਿਹਾ ਚੱਲ ਕੋਈ ਗੱਲ ਨੀ, ਅੱਜ ਆ ਲੈਣ ਦੇ ਮੁੰਡਿਆਂ ਨੂੰ, ਉਹ ਗਏ ਨੇ ਪੈਲੀ 'ਚ, ਆਉਂਦੇ ਆ ਤੇ ਉਹਨਾਂ ਨਾਲ ਕਰਨੀ ਆ ਗੱਲ ਵੀ ਮੁੰਡਿਓ ਵੇਖ ਲਓ, ਜਿੱਦਾਂ ਕਰਨਾ ਕਰ ਲਓ, ਬਹੁਤਾ ਭੂਏ ਚੜੀਆਂ ਤੇ ਮੈਂ ਪੈਲੀ ਦੇ ਚਾਰ ਹਿੱਸੇ ਕਰਨੇ ਜੇ। ਇਹ ਬੈਠੀਆਂ ਰਹਿਣ ਫਿਰ ਇੱਕ ਇੱਕ ਹਿੱਸਾ ਲੈ ਕੇ ਤੇ
ਉਹ ਬੀਬੀ ਆ ਬੀਬੀ ਚਾਰ ਹਿੱਸੇ ਜ਼ਮੀਨ ਤੇ ਤੁਹਾਡੇ ਇਕੱਲਿਆਂ ਦੇ ਨਾਮ ਆ ਹੈਂ।
ਵੰਡ ਕੇ ਤੇ ਦੇਣੀ ਆ ਤੁਹਾਨੂੰ। ਉਹ ਹੁਣ ਇਹ- ਮੈਂ ਕਿਹੜੀ ਕੱਲੀ ਨੇ ਸੇ ਹਿੱਕ ਤੇ ਰੱਖ ਕੇ ਖੜਨੀ, ਮੈਂ ਹਿੱਸੇ ਚਾਰ ਕਰਕੇ ਜਿੰਨੀ ਜਿੰਨੀ ਹਿੱਸੇ ਆਊ ਤੁਹਾਡੇ ਦੇ ਦੇਣੀ ਆ। ਫਿਰ ਚਾਹੇ ਇਹਨਾਂ ਨੂੰ ਸੂਟ ਪਵਾ ਲਿਓ ਤੇ ਚਾਹੇ ਇਹਨਾਂ ਨੂੰ ਬੂਟ ਪਵਾ ਲਿਓ, ਜੋ ਮਰਜ਼ੀ ਕਰ ਲੈਣ, ਡਾ ਲੈਣ ਖਾ ਲੈਣ ਮੇਰੀ ਵੱਲੋਂ।
ਬੀਬੀ ਉਹ ਤਾਂ ਤੁਹਾਡੀ ਗੱਲ ਮੰਨ ਲਈ, ਪਰ ਚਾਰ ਹਿੱਸੇ ਕਾਹਦੇ? ਇੱਕ ਤੁਹਾਡਾ ਹੋ ਗਿਆ, ਇੱਕ ਵੀਰ ਦਾ ਹੋ ਗਿਆ, ਇੱਕ ਮੇਰਾ ਹੋ ਗਿਆ, ਤੇ ਚੌਥਾ ਹਿੱਸਾ ਕੌਣ ਵਾ? ਸਾਡਾ ਕੋਈ ਹੋਰ ਭਰਾ ਹੈਗਾ ਵਾ?
ਭਰਾ ਤੇ ਨਹੀਂ ਹੈਗਾ, ਭੈਣ ਤੇ ਹੈਗੀ ਆ ਨਾ, ਉਹ ਵੀ ਤੇ ਇਸ ਘਰ ਦੀ ਮਾਲਕ ਆ, ਉਹ ਵੀ ਹੱਕਦਾਰ ਆ। ਜਿੱਦਾਂ ਤੁਹਾਡੀਆਂ ਘਰ ਦੀਆਂ ਕਰਦੀਆਂ ਨੇ ਨਾ ਗੱਲਾਂ, ਇਹਨਾਂ ਤੇ ਉਹਨੂੰ ਦੇਣਾ ਹੀ ਕੱਖ ਨਹੀਂ। ਇਹ ਮੇਰੇ ਜੀਂਦਿਆਂ ਏਦਾਂ ਕਰਨ ਡੀਆਂ ਤੇ ਮਗਰੋਂ ਕੀ ਕਰਨਗੀਆਂ ਇਹ? ਮਗਰੋਂ ਤੇ ਇਹਨਾਂ ਵੜਨ ਵੀ ਨਹੀਂ ਦੇਣਾ ਇੱਥੇ, ਤੇ ਮੈਂ ਹਿੱਸਾ ਉਹਦਾ ਕੱਢਣਾ ਹੀ ਕੱਢਣਾ।
ਬੀਬੀ ਐਡਾ ਵੱਡਾ ਘਰ ਲੱਭ ਕੇ ਦਿੱਤਾ ਵਾ, ਅਜੇ ਕੋਈ ਪੈਲੀ ਦੀ ਹਿੱਸੇ ਦੀ ਉੱਥੇ ਕੋਈ ਲੋੜ ਆ?
ਗੱਲ ਪੁੱਤ ਏਦਾਂ ਵਾ, ਘਰ ਤੇ ਉਹਨੂੰ ਤਗੜਾ ਲੱਭ ਕੇ ਦਿੱਤਾ ਸੌ ਵਾਰੀ ਤੇ ਰੱਬ ਤਗੜਾ ਹੀ ਰੱਖੇ, ਤੇ ਪਰ ਜਿਹੜੀਆਂ ਤੁਹਾਡੀਆਂ ਘਰ ਦੀਆਂ ਦੀਆਂ ਜ਼ਬਾਨਾਂ ਨੇ ਨਾ, ਜਿੱਦਾਂ ਇਹ ਅੱਜ ਬੋਲੀਆਂ ਨੇ ਮੇਰੇ ਨਾਲ, ਤੁਸੀਂ ਲਾਗੇ ਹੁੰਦੇ ਤੇ ਭਾਵੇਂ ਗੁੱਤੋਂ ਫੜ ਲੈਂਦੇ, ਜਿੱਦਾਂ ਇਹਨਾਂ ਨੇ ਜ਼ਬਾਨ ਲੜਾਈ ਆ ਮੇਰੇ ਨਾਲ, ਤੇ ਇਹ ਇਹਨਾਂ ਦੀ ਜ਼ਬਾਨਾਂ ਨੇ ਸਭ ਕੁਝ ਕਰਾਉਣਾ ਈ।
ਚੱਲ ਬੀਬੀ ਉਹ ਤੇਰੀਆਂ ਨਹੁੰਆਂ ਵਾ, ਉਹਨਾਂ ਤੇ ਤੁਹਾਨੂੰ ਨਹੀਂ ਯਕੀਨ, ਤੇ ਆਪਣੇ ਪੁੱਤਾਂ ਤੇ ਤੁਹਾਨੂੰ ਯਕੀਨ ਹੈ ਨਹੀਂਗਾ।
ਆਹ ਪੁੱਤਾਂ ਤੇ ਯਕੀਨ ਏਦਾਂ ਹੀ ਆ ਨਾ, ਪੁੱਤਾਂ ਨੇ ਵੀ ਨੋਹਾਂ ਮਗਰ ਹੀ ਲੱਗਣਾ ਕੱਲ ਨੂੰ, ਜੋ ਕਹਿਣਗੀਆਂ ਤੁਹਾਂ ਉਹੀ ਕਰਨਾ।
ਬੀਬੀ ਆ ਜਦੋਂ ਸਾਡੇ ਨਾਲ ਪੈਲੀ ਹੁੰਦੀ ਸੀ ਨਾ, ਅਸੀਂ ਮੈਂ ਤੇ ਵੀਰ ਨੇ ਕਿਹਾ ਸੀ ਕਿ ਬੀਬੀ ਦੇ ਨਾਲ ਸਾਰੀ ਪੈਲੀ ਕਰਾਓ, ਜੇ ਸਾਡੇ ਦਿਲ 'ਚ ਕੋਈ ਗੱਲ ਹੁੰਦੀ ਤਾਂ ਅਸੀਂ ਉਦੋਂ ਨਾ ਕਰਾ ਲੈਂਦੇ।
ਉਹ ਗੱਲ ਵੱਖਰੀ ਆ, ਕਰਾ ਲੈਂਦੇ ਤੁਸੀਂ ਤਾਂ ਕਰਾ ਲੈਂਦੇ, ਪਰ ਮੈਂ ਕਿਹੜੀ ਕਿਤੇ ਪੁੱਤ ਲੈ ਜਾਣੀ ਆ, ਮੈਂ ਵੀ ਤੇ ਤੁਹਾਨੂੰ ਹੀ ਦੇਣੀ ਆ, ਪਰ ਉਹਨਾਂ ਦੀਆਂ ਜ਼ਬਾਨਾਂ ਪਿੱਛੇ ਮੈਂ ਇਹੋ ਹੁਣ ਕੰਮ ਕਰਨਾ ਈ।
ਲੈ ਵੀਰ ਵੀਰ ਅਸੀਂ ਵੇਖ ਲੈ ਕਿੰਨਾ ਚਾਅ ਕਰਦੇ ਤਾਂ ਭੈਣ ਆਉਂਦੀ ਹੈ, ਪਰ ਉਹਨਾਂ ਦਾ ਕਿੰਨਾ ਚਾਅ ਕਰੀਦਾ ਈ ਓ। ਤੇ ਬੀਬੀ ਵੇਖ ਕਿਹੋ ਜਿਹੀਆਂ ਗੱਲਾਂ ਗਾੜੀ ਕਰਦਾ।
ਬੀ-
ਵੀ ਤੁਸੀਂ ਕਰਦੇ ਹੋਵੋਗੇ, ਉਹ ਨਹੀਂ ਕਰਦੀਆਂ, ਉਹ ਤੇ ਬੜਾ ਬੋਲਦੀਆਂ ਨੇ, ਉਹ ਤੇ ਕੁੜੀ ਦੀ ਹਰ ਵਕਤ ਦੰਦ ਕਥਿਆ ਕਰਦੀਆਂ।
ਬੀਬੀ ਮੇਰੀ ਸੁਣ ਲੈ ਗੱਲ, ਕੋਈ ਨੀ ਇੱਕ ਵਾਰੀ ਸਮਝਾ ਦਿੰਦੇ, ਐਡੀ ਕਾ- ਐਡੇ ਕਾਲੇ ਪੈਰ ਨਹੀਂ ਪੁੱਟੀ ਦੇ ਹੁੰਦੇ। ਇਹ ਜਾਇਦਾਦਾਂ ਦੇ ਕੰਮ ਆ, ਬੜੇ ਹੌਸਲੇ ਨਾਲ ਕਰਨੇ ਪੈਂਦੇ ਹੁੰਦੇ ਆ। ਅਸੀਂ ਵੀ ਤੁਹਾਨੂੰ ਕਦੀ ਕਿਹਾ ਤਕੰਗੀ ਦਿੱਤੀ ਕਿਸੇ ਗੱਲ ਦੀ ਹੈ? ਕੋਈ ਇੱਕ ਵਾਰੀ ਹਾਏ ਕਰਦੇ ਤੁਹਾਨੂੰ ਲੈ ਕੇ ਉਸਲੇ ਸ਼ਹਿਰ ਭੱਜੀ ਦਾ ਵੀ ਨਹੀਂ ਮਾਂ ਦੀ ਠੀਕ ਨਹੀਂ ਗੀ ਜੀ।
ਆ ਤੇ ਸਾਨ ਕਰਨਾ ਤੁਹਾਂ, ਖੜਨਾ ਨੀ ਮਾਂ ਨੂੰ, ਮਾਂ ਨੇ ਨੀ ਤੁਹਾਨੂੰ ਪਾਲਿਆ, ਮਾਂ ਵੀ ਏਦਾਂ ਹੀ ਲੈ ਕੇ ਦੌੜੀ ਫਿਰਦੀ ਸੀ ਤੁਹਾਨੂੰ। ਅੱਜ ਮਾਂ ਦਾ ਟਾਈਮ ਆ ਤੇ ਅੱਜ ਤੁਹਾਂ ਹੀ ਖੜਨਾ, ਇਹ ਕਿਹੜਾ ਸਾਨ ਵਾਲੀ ਗੱਲ ਆ।
ਚੱਲ ਵੀਰ ਪੁੱਛੀਏ ਜਾ ਕੇ ਇਹਨਾਂ ਨੂੰ ਹੈ, ਇਹ ਤਾਂ ਬਹੁਤ ਮਾੜੀ
ਆਹ ਪੁੱਛਦੇ
ਵੇਖ
ਗੱਲ ਹੀ ਆ।
ਭਲਾ ਵੀ ਇਹ।
ਲਓ, ਸਮਝਾ ਲਓ ਜੇ ਸਮਝਦੀਆਂ ਤੇ, ਨਹੀਂ ਤੇ ਫਿਰ ਮੈਂ ਤੇ ਇਹੋ ਹੀ ਕੰਮ ਕਰਨਾ ਜੀ।
ਚੱਲ ਬੀਬੀ, ਤੂੰ ਨਾ ਹੌਸਲਾ ਕਰ, ਕੋਈ ਗੱਲ ਨੀ, ਸਾਨੂੰ ਅੰਦਰ ਵੀ ਪੁੱਛ ਲੈਂਦੇ ਵੀ ਕੀ ਗੱਲਬਾਤ ਹੋਈ ਆ।
ਪੁੱਛ ਲਓ।
ਠੀਕ ਆ ਨਾ? ਆਹੋ, ਨਹੀਂ ਤੇ ਫੇਰ ਨੇ ਫਿਰ ਇੱਕ ਅੱਧੀ ਡਾਂਗ ਫਿਰ ਅੱਜ।
ਹਾਂ, ਪੁੱਛ ਲਓ, ਪੁੱਛ ਲਓ, ਕਰ ਲਓ ਤਸੱਲੀ ਤੁਸੀਂ। ਤੁਹਾਡੇ ਗਾੜੀ ਤੇ ਉਹਨਾਂ ਮੁੱਕਰ ਹੀ ਜਾਣਾ ਵਾ। ਹੁਣ ਮੈਂ ਦੱਸਤੀਆਂ ਸਾਰੀਆਂ ਗੱਲਾਂ ਵੀ ਆਹ ਕੁਛ ਇਹ ਕਰਦੀਆਂ ਨੇ। ਹੁਣ ਫੜਨਗੇ ਜੁੰਡੇ ਉਹਨਾਂ ਦੇ ਤੇ ਲੱਗੂਗਾ ਪਤਾ ਵੀ ਕਿੱਦਾਂ ਗਾੜੀ ਬੋਲੀਦਾ ਤੇ ਕਿੱਦਾਂ ਗੱਲਾਂ ਕਰੀਦੀਆਂ ਵੰਨ ਸਵੰਨੀਆਂ। ਚਵੜ ਚਵੜ ਬੋਲਦੀਆਂ ਨੇ ਮੇਰੇ ਗਾੜੀ, ਹੈਂ, ਨਵਾਂ ਹੀ ਕੰਮ ਕਰਨ ਲੱਗੀਆਂ ਨੇ ਬੋਲਣ ਦਾ।